2.5 ਸਾਲ ਹੋ ਗਏ ਨੇ ਗਏ ਨੂੰ, 55 ਕੁ ਲੱਖ ਰੁਪਈਆ ਲੱਗਾ ਜੀ ਉਸ ਟਾਈਮ। ਅੱਜ ਸਾਡੇ ਕੋਲ ਸਵੇਰੇ ਫੋਨ ਆਇਆ ਵੀ ਡੈੱਡ ਬੋਡੀ ਮਿਲੀ ਹੈ।
2.5 ਕਿੱਲੇ ਜ਼ਮੀਨ ਸੀ, ਉਹ ਇਹਨਾਂ ਨੇ ਸੇਲ ਕਰਕੇ ਭੇਜਿਆ ਬਾਹਰ। ਨਾ ਹੁਣ ਜ਼ਮੀਨ ਰਹੀ, ਨਾ ਸਾਡਾ ਬੱਚਾ ਰਿਹਾ।
ਉਹੀ ਮੁੰਡੇ ਕਹਿ ਰਹੇ ਨੇ, ਕਹਿੰਦੇ ਵੀ ਇਸ ਤਰ੍ਹਾਂ ਨਹਾਉਣ ਗਏ ਹਾਂ ਵੀ ਉਹਨੇ ਇਹ ਛਾਲ ਮਾਰੀ, ਵੀ ਛਾਲ ਉਹ ਮਾਰ ਨਹੀਂ ਸਕਦਾ ਜੀ, ਉਹ ਤਾਂ ਕੋਈ ਉਹਨਾਂ ਦੀ ਚਾਲ ਹੈ ਜੀ।
ਧਾਹਾਂ ਮਾਰ ਰੋਂਦੇ ਇਸ ਪਰਿਵਾਰ ਮੁਤਾਬਕ 2.5 ਏਕੜ ਜ਼ਮੀਨ ਵੇਚ ਕਰੀਬ 55 ਲੱਖ ਰੁਪਏ ਲਗਾ ਕਰਨਦੀਪ ਸਿੰਘ ਨੂੰ 2.5 ਸਾਲ ਪਹਿਲਾਂ ਅਮਰੀਕਾ ਭੇਜਿਆ ਸੀ, ਪਰ ਨਾ ਹੁਣ ਪਰਿਵਾਰ ਕੋਲ ਕੋਈ ਜ਼ਮੀਨ ਬਚੀ ਹੈ ਤੇ ਨਾ ਹੀ ਉਹਨਾਂ ਦਾ ਪੁੱਤ ਉਹਨਾਂ ਦੇ ਕੋਲ ਰਿਹਾ। ਉਹਨਾਂ ਦੇ ਸੁਪਨੇ ਚਕਨਾਚੂਰ ਹੋ ਚੁੱਕੇ ਨੇ। ਉਹਨਾਂ ਦਾ ਹੱਸਦਾ ਵਸਦਾ ਘਰ ਤਬਾਹ ਹੋ ਚੁੱਕਿਆ, ਘਰ ਪੂਰੀ ਤਰ੍ਹਾਂ ਨਾਲ ਉਜੜ ਚੁੱਕਿਆ ਹੈ। ਪੁੱਤ ਨੂੰ ਯਾਦ ਕਰ ਭੁੱਬਾਂ ਮਾਰ ਰੋਂਦੇ ਇਸ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਜਾਣਕਾਰੀ ਮੁਤਾਬਕ ਮ੍ਰਿਤਕ ਇਹ ਨੌਜਵਾਨ ਸੰਗਰੂਰ ਦੇ ਮੂਨਕ ਇਲਾਕੇ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਸੀ। ਦੱਸਿਆ ਜਾ ਰਿਹਾ ਹੈ ਕਿ ਕਰਨਦੀਪ 20 ਦਿਨਾਂ ਤੋਂ ਲਾਪਤਾ ਚੱਲਦਾ ਆ ਰਿਹਾ ਸੀ। ਅੱਜ ਤੜਕਸਾਰ ਪਰਿਵਾਰ ਨੂੰ ਜਾਣਕਾਰੀ ਮਿਲੀ ਕਿ ਉਹਨਾਂ ਦੇ ਪੁੱਤ ਦੀ ਨਦੀ ਚੋਂ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਨੌਜਵਾਨ ਦੇ ਦੋਸਤਾਂ ਮੁਤਾਬਕ ਉਹਨਾਂ ਦੀਆਂ ਅੱਖਾਂ ਸਾਹਮਣੇ ਕਰਨਦੀਪ ਵੱਲੋਂ ਖੁਦ ਨਹਿਰ 'ਚ ਛਾਲ ਮਾਰੀ ਗਈ ਸੀ, ਪਰ ਪਰਿਵਾਰ ਕਰਨਦੀਪ ਦੇ ਦੋਸਤਾਂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰ ਰਿਹਾ। ਆਖਰ ਮ੍ਰਿਤਕ ਨੌਜਵਾਨ ਦੇ ਪਿਤਾ ਵੱਲੋਂ ਭਾਵੁਕ ਹੁੰਦੇ ਹੋਏ ਕੀ ਗੱਲਾਂ ਕਹੀਆਂ ਗਈਆਂ ਨੇ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
2.5 ਸਾਲ ਹੋ ਗਏ ਨੇ ਗਏ ਨੂੰ, 55 ਕੁ ਲੱਖ ਰੁਪਈਆ ਲੱਗਾ ਜੀ ਉਸ ਟਾਈਮ।
ਕੀ ਹੋਇਆ ਹੁਣ ਉਹਦੇ ਨਾਲ?
ਹੁਣ ਉਹੀ ਮੁੰਡੇ ਕਹਿ ਰਹੇ ਨੇ, ਕਹਿੰਦੇ ਵੀ ਇਸ ਤਰ੍ਹਾਂ ਨਹਾਉਣ ਗਏ ਹਾਂ ਵੀ ਉਹਨੇ ਇਹ ਛਾਲ ਮਾਰੀ, ਵੀ ਛਾਲ ਉਹ ਮਾਰ ਨਹੀਂ ਸਕਦਾ ਜੀ, ਜਿੱਥੋਂ ਤੱਕ ਸਾਡਾ ਪਤਾ ਹੁੰਦਾ ਬੇਟੇ ਤੋਂ।
ਹੂੰ ਹੂੰ
ਉਹ ਤਾਂ ਕੋਈ ਉਹਨਾਂ ਦੀ ਚਾਲ ਹੈ ਜੀ, ਉਹ ਹੁਣ ਸਹੀ ਦੱਸ ਨਹੀਂ ਰਹੀ। ਸਾਡੇ ਨਾਲ 8 ਤਰੀਕ ਨੂੰ ਹੋਈ ਸੀ, 8 ਅਕਤੂਬਰ ਨੂੰ।
ਹੂੰ ਹੂੰ।
9 ਅਕਤੂਬਰ ਨੂੰ ਫੋਨ ਨਹੀਂ ਆਇਆ ਬੱਚੇ ਦਾ।
ਅੱਛਾ।
ਉਸ ਤੋਂ ਬਾਅਦ ਸੁੱਚ ਆਫ ਆ ਰਿਹਾ ਜੀ। ਲਿਖਾ ਰੱਖਿਆ ਜੀ ਉੱਥੇ, ਗੁੰਮਸ਼ੁਦਾ ਦੀ ਲਿਖਾਈ ਹੋਈ ਸੀ ਰਿਪੋਰਟ ਅਤੇ ਭਾਲ ਚੱਲ ਰਹੀ ਸੀ।
ਹੂੰ ਹੂੰ ਹੂੰ
ਹੁਣ ਅੱਜ ਸਾਡੇ ਕੋਲ ਸਵੇਰੇ ਫੋਨ ਆਇਆ ਵੀ ਡੈੱਡ ਬੋਡੀ ਮਿਲੀ ਹੈ।
ਹੂੰ
ਸਰਕਾਰ ਤੋਂ ਬਸ ਇਹੀ ਮੰਗ ਕਰਦੇ ਹਾਂ ਵੀ ਜਿਵੇਂ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡਾ ਬੱਚਾ ਲਿਆਂਦਾ ਜਾਏ ਜੀ।
ਹੂੰ।
ਜੋ ਉਹਦੀ ਰੀਤੀ ਰਿਵਾਜ਼ ਨਾਲ ਰਸਮਾਂ ਨੇ ਉਹ ਪੂਰੀਆਂ ਕਰ ਸਕੀਏ। ਵਿਦੇਸ਼ ਜਾਣ ਤੋਂ ਪਹਿਲਾਂ ਤਾਂ ਬਥੇਰੇ ਸੁਪਨੇ ਆਣੇ ਉਹਦੇ।
ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪੂਰੇ ਪੰਜਾਬ 'ਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਪੂਰੇ ਇਸ ਪਿੰਡ 'ਚ ਵੀ ਮਾਤਮ ਪਸਰ ਚੁੱਕਾ ਹੈ, ਸਨਾਟਾ ਛਾ ਚੁੱਕਾ ਹੈ। ਪੀੜਤ ਇਸ ਪਰਿਵਾਰ ਵੱਲੋਂ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਭਾਰਤ ਲਿਆਉਣ ਦੀ ਅਪੀਲ ਕੀਤੀ ਜਾ ਰਹੀ ਹੈ ਤਾਂ ਕਿ ਉਸ ਦੀਆਂ ਅੰਤਿਮ ਰਸਮਾਂ ਪਰਿਵਾਰ ਆਪਣੇ ਹੱਥੀਂ ਕਰ ਸਕੇ।
2023 ਚ ਗਿਆ ਜੀ, ਜਦੋਂ 18 ਕੁ ਸਾਲ ਦਾ ਸੀ। ਅੱਛਾ। ਹਾਂਜੀ। ਤਾਂ ਜਿਹੜੇ ਨਾਲ ਮੁੰਡੇ ਉਹਦੇ ਰਹਿੰਦੇ ਸਨ, ਉਹਨਾਂ ਹੀ ਦੱਸਿਆ ਬਾਅਦ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲੀ ਹੈ ਵੀ ਸਾਡੇ ਸਾਹਮਣੇ ਨਦੀ ਸੀ ਜਾਂ ਨਹਿਰ ਸੀ, ਉਹਦੇ ਵਿੱਚ ਛਾਲ ਮਾਰ ਗਿਆ। ਅਤੇ ਉਦੋਂ ਦਾ ਅੱਜ 20-25 ਦਿਨ ਹੋ ਗਏ ਨੇ ਇਸ ਗੱਲ ਨੂੰ। ਅੱਜ ਆ ਚਲੋ ਖਬਰ ਸੁਣੀ ਆ ਆਪਾਂ ਵੀ ਇਹਦੀ ਡੈਥ ਹੋ ਚੁੱਕੀ ਹੈ। ਨਹੀਂ, ਆਪ ਨਹੀਂ ਕਰ ਸਕਦਾ ਜੀ, ਕੋਈ ਨਾ ਕੋਈ ਗੱਲ ਹੋਈ ਹੈ ਉਹਦੇ 'ਤੇ। ਉਹਨੂੰ ਪਤਾ ਜੀ ਪਰਿਵਾਰ ਦੇ ਹਾਲਾਤ ਪਿੱਛੇ ਕਿਵੇਂ ਦੇ ਨੇ। ਹਰ ਰੋਜ਼ ਆਪਣੀ ਮਾਤਾ ਨਾਲ ਗੱਲ ਕਰਦਾ ਉਹ। ਸਵੇਰੇ 7, 7:30 ਵਜੇ, 8 ਵਜੇ ਫੋਨ ਆ ਜਾਂਦਾ, ਡੇਲੀ ਘਰ ਗੱਲ ਹੁੰਦੀ। ਪਰ ਉੱਦਣ ਤੋਂ 9 ਤਰੀਕ ਤੋਂ ਫੋਨ ਆਉਣਾ ਬੰਦ ਹੋ ਗਿਆ, 9 ਅਕਤੂਬਰ ਤੋਂ। 55 ਕੁ ਲੱਖ ਦੇ ਨੀਅਰ ਅਬਾਊਟ ਲੱਗੇ ਨੇ ਪੈਸੇ। 2.5 ਕਿੱਲੇ ਜ਼ਮੀਨ ਸੀ, ਉਹ ਇਹਨਾਂ ਨੇ ਸੇਲ ਕਰਕੇ ਭੇਜਿਆ ਬਾਹਰ। ਪਰ ਉਹ ਨਾ ਹੁਣ ਜ਼ਮੀਨ ਰਹੀ, ਨਾ ਸਾਡਾ ਬੱਚਾ ਰਿਹਾ। ਪਰਿਵਾਰ ਬਹੁਤ ਸਦਮੇ 'ਚ ਹੈ। ਸਰਕਾਰ ਤੋਂ ਜੀ ਇੱਕ ਇਹੀ ਮੰਗ ਕਰਦੇ ਹਾਂ ਵੀ ਚਲੋ ਜੋ ਹੋਣਾ ਹੋ ਗਿਆ, ਵੀ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਪਰਿਵਾਰ 'ਚ ਲਿਆਂਦੀ ਜਾਵੇ, ਉਹਦਾ ਸੰਸਕਾਰ ਹੋ ਜਾਏ, ਚਲੋ ਪਰਿਵਾਰ ਟਿਕ ਸਕੇ। ਅਤੇ ਜੇ ਹੋ ਸਕਦਾ ਤਾਂ ਆਪਣੀ ਭਾਰਤ ਸਰਕਾਰ ਉੱਧਰ ਦੇ ਵਿਦੇਸ਼ ਮੰਤਰੀ ਨਾਲ ਗੱਲ ਕਰਕੇ ਪੂਰੀ ਤਹਿ ਤੱਕ ਸਾਨੂੰ ਇਨਸਾਫ ਮਿਲੇ ਵੀ ਸਾਡੇ ਬੱਚੇ ਨਾਲ ਹੋਇਆ ਕੀ ਹੈ। ਇਹੀ ਮੰਗ ਹੈ ਜੀ। ਬਾਕੀ ਇਹੀ ਮੰਗ ਕਰਦੇ ਹਾਂ ਵੀ ਇਹ ਪਰਿਵਾਰ ਦੀ ਹਾਲਾਤ ਬਹੁਤ ਨਾਜ਼ੁਕ ਨੇ, ਕੋਈ ਮਾਲੀ ਮਦਦ ਹੋ ਸਕਦੀ ਹੈ ਤਾਂ ਉਹ ਵੀ ਜ਼ਰੂਰ ਹੋਵੇ ਜੀ।
ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਕਰਨਦੀਪ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ ਜਾਂ ਫਿਰ ਮੌਤ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੇਖਣਾ ਹੋਵੇਗਾ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।